ਸਪੀਕਰ ਸਾਬ, ਜਿਹੜੀ ਤੁਸੀਂ ਕੁਰਸੀ ਤੇ ਬੈਠੇ ਆ, ਇਹ ਸਪੀਕਰ ਦੀ ਕੁਰਸੀ ਆ, ਨਾ ਕਿ ਕਿਸੇ ਕੋਈ ਗੁਲਾਮੀ ਦੀ ਕੁਰਸੀ, ਨਾ ਕਿ ਕੋਈ ਕੇਜਰੀਵਾਲ ਦੀ ਗੁਲਾਮੀ ਦੀ ਕੁਰਸੀ, ਨਾ ਕਿ ਇਹ ਭਗਵੰਤ ਮਾਨ ਦੀ ਕੁਰਸੀ। ਇਸ ਪਾਰਟੀ ਦੇ ਵਿੱਚ ਤੁਹਾਨੂੰ ਅਹੁਦਾ ਜ਼ਰੂਰ ਇਸ ਪਾਰਟੀ ਨੇ ਦਿੱਤਾ, ਪਰ ਇਹ ਪਾਰਟੀ ਦੇ ਵਿੱਚ ਇੱਕ ਪਾਰਟੀ ਦੇ ਵਰਕਰ ਦਾ ਵੀ ਮੁੱਲ ਪਾਉਣ ਵਾਲੇ ਇਹ ਪੰਜਾਬ ਦੇ ਲੋਕ ਆ। ਤੇ ਤੁਸੀਂ ਜਿਹੜੇ ਪੰਜਾਬ ਦੇ ਲੋਕਾਂ ਨੇ ਜੇਕਰ ਤੁਹਾਨੂੰ ਜਿਵੇਂ ਐਮਐਲਏ ਚੁਣਿਆ, ਜਿਹੜਾ ਤੁਹਾਡਾ ਕੋਈ ਐਮਐਲਏ ਹੁੰਦਾ, ਜਿਵੇਂ ਉਹ ਆਪਦੇ ਹਲਕੇ ਦੇ ਲੋਕਾਂ ਦੀ ਗੱਲ ਰੱਖਦਾ, ਉਸੇ ਤਰ੍ਹਾਂ ਹੋਰ ਵੀ ਕਈ ਐਮਐਲਏ ਨੇ ਹਲਕੇ ਦੀ ਗੱਲ ਰੱਖਣੀ ਹੁੰਦੀ ਆ। ਸੁਖਪਾਲ ਸਿੰਘ ਖਹਿਰਾ ਵਿਧਾਨ ਸਭਾ ਦੇ ਵਿੱਚ, ਉਹਨੂੰ ਤੁਸੀਂ ਬੋਲਣ ਨਹੀਂ ਦੇ ਰਹੇ। ਕੀ ਗੱਲ, ਕੋਈ ਉਹ ਢੱਠਾ ਕਿਸੇ ਦੇ ਢੁੱਡ ਮਾਰਦਾ, ਜਾਂ ਉਹ ਕੋਈ ਹੋਵੇ ਜਾਂ ਅਮਰੀਕੀ ਢੱਠਾ ਹੋਵੇ, ਜਾਂ ਉਹ ਕਿਸੇ ਦੇ ਛੜ ਮਾਰਦਾ ਹੋਵੇ, ਉਹ ਵੀ ਤੁਹਾਡੇ ਤਰ੍ਹਾਂ ਐਮਐਲਏ ਆ। ਵਿਧਾਨ ਸਭਾ ਦੇ ਵਿੱਚ ਜਿਹੜੀਆਂ ਕੁਰਸੀਆਂ ਤੇ ਬੈਠੇ ਆ, ਉਹ ਸਾਰੇ ਦੇ ਸਾਰੇ ਜਿਹੜੇ ਪੰਜਾਬ ਦੇ ਲੋਕਾਂ ਦੇ ਹਲਕੇ ਬਣਦੇ ਆ, ਚਾਹੇ ਕਿਸੇ ਦਾ ਕੋਈ ਹਲਕਾ ਹੋਵੇ, ਉਸ ਹਲਕੇ ਦੇ ਲੋਕਾਂ ਨੇ ਜਿਤਾ ਕੇ ਭੇਜਿਆ ਹੋਇਆ, ਆਪਦੇ ਹੱਕਾਂ ਦੀ ਗੱਲ ਕਰਨ ਵਾਸਤੇ ਭੇਜਿਆ ਹੋਇਆ। ਤੇ ਜੇਕਰ ਤੁਸੀਂ ਕਿਸੇ ਐਮਐਲਏ ਦੀ ਗੱਲ ਨਹੀਂ ਸੁਣਦੇ, ਇਹਦਾ ਮਤਲਬ ਕੀ ਆ ਕਿ ਤੁਸੀਂ ਗੱਲ ਕਿਉਂ ਨਹੀਂ ਸੁਣ ਰਹੇ? ਕੀ ਗੱਲ, ਤੁਹਾਡੀਆਂ ਕੋਈ ਕਮੀਆਂ ਦੱਸੂਗਾ? ਜੇਕਰ ਤੁਹਾਡੀਆਂ ਕੋਈ ਤੁਹਾਨੂੰ ਕਮੀਆਂ ਦੱਸਦਾ ਤੇ ਆਪਦੀਆਂ ਕਮੀਆਂ ਸੁਣੋ। ਜਦੋਂ ਤੁਸੀਂ ਕਾਂਗਰਸੀਆਂ ਦੀਆਂ ਕਮੀਆਂ ਦੱਸਦੇ ਸੀ, ਉਦੋਂ ਲੋਕ ਤੁਹਾਨੂੰ ਸੁਣਦੇ ਸੀ। ਜਦੋਂ ਤੁਸੀਂ ਅਕਾਲੀ ਦਲ ਦੀਆਂ ਕਮੀਆਂ ਦੱਸਦੇ ਸੀ, ਉਦੋਂ ਲੋਕ ਤੁਹਾਨੂੰ ਸੁਣਦੇ ਸੀ। ਵਿਧਾਨ ਸਭਾ ਦੇ ਬਾਹਰ ਵੀ ਤੁਸੀਂ ਗੱਲਾਂ ਕਰਦੇ ਸੀ, ਵਿਧਾਨ ਸਭਾ ਦੇ ਅੰਦਰ ਵੀ ਤੁਸੀਂ ਰੌਲਾ ਪਾਉਂਦੇ ਸੀ। ਅੱਜ ਉਹ ਰੌਲਾ ਪਾ ਰਹੇ ਆ, ਤੁਸੀਂ ਉਹਨਾਂ ਦੀ ਸੁਣ ਨਹੀਂ ਰਹੇ। ਤਾਂ ਫੇਰ ਤੁਸੀਂ ਇੱਕ ਗੱਲ ਦੱਸੋ ਕਿ ਜਿਹੜਾ ਕੋਈ ਐਮਐਲਏ ਜਿੱਤਿਆ ਹੋਇਆ ਤੁਹਾਨੂੰ ਮਸਲੇ ਦੱਸ ਰਿਹਾ, ਲੋਕਾਂ ਦੇ ਦੱਸ ਰਿਹਾ, ਆਪਦੇ ਹਲਕੇ ਦੇ ਦੱਸ ਰਿਹਾ ਔਰ ਤੁਹਾਡੀਆਂ ਪਾਰਟੀ ਦੀਆਂ ਕਰਤੂਤਾਂ ਦੱਸਣਾ ਚਾਹੁੰਦਾ, ਤੁਸੀਂ ਉਹਨਾਂ ਕਰਤੂਤਾਂ ਤੋਂ ਭੱਜਦੇ ਕਿਉਂ ਆ? ਕਿਹੜੀ ਗੱਲੋਂ ਉਹ ਕਰਤੂਤਾਂ ਤੋਂ ਪਾਸੇ ਹੁੰਦੇ ਆ? ਜਦੋਂ ਤੁਹਾਡੇ ਜਿਹੜੇ ਗਲਤ ਕੰਮ ਹੋਣਗੇ, ਤੁਹਾਨੂੰ ਉਹੀ ਦੱਸੇ ਜਾਣਗੇ। ਤੁਸੀਂ ਆਪਦੇ ਕੰਮਾਂ ਤੇ ਕਿਉਂ ਚੁੱਪਚਾਪ ਹੋ ਜਾਂਦੇ ਆ? ਜਦੋਂ ਤੁਹਾਡੇ ਕੰਮਾਂ ਦੇ ਰੌਲੇ ਪਾਉਂਦੇ ਆ, ਤੁਸੀਂ ਕਦੇ ਲੋਕਾਂ ਨੂੰ ਦਿਸਦੇ ਨਹੀਂ ਗੇ। ਜਿਹੜੇ ਲੋਕ ਰੌਲਾ ਪਾਉਂਦੇ ਰਹਿ ਜਾਂਦੇ ਆ, ਮੀਡੀਆ ਸਾਹਮਣੇ, ਲੋਕਾਂ ਸਾਹਮਣੇ ਧਰਨਿਆਂ ਤੇ ਰੌਲਾ ਪਾਉਣ ਲੱਗ ਜਾਂਦੇ ਆ, ਫਿਰ ਤੁਸੀਂ ਲੋਕਾਂ ਦੀ ਗੱਲ ਤਾਂ ਕੀ ਸੁਣਨੀ ਆ? ਜਿਹੜੇ ਉਹਨਾਂ ਨੇ ਆਪਦੇ ਵਕੀਲ ਭੇਜੇ ਆ ਵਿਧਾਨ ਸਭਾ ਦੇ ਵਿੱਚ ਤੇ ਤੁਹਾਨੂੰ ਜੱਜ ਦੀ ਕੁਰਸੀ ਤੇ ਬਿਠਾਇਆ, ਤੁਸੀਂ ਉਹ ਗੱਲ ਦਾ ਫੈਸਲਾ ਕਰਨਾ, ਤੁਸੀਂ ਸਾਰਿਆਂ ਦੀ ਗੱਲ ਸੁਣਨੀ ਆ। ਪਰ ਅਫਸੋਸ ਦੀ ਗੱਲ ਇਹ ਆ ਕਿ ਤੁਸੀਂ ਆਪਦੀ ਕੁਰਸੀ ਨੂੰ ਵੀ ਲੀਕ ਲਾ ਰਹੇ ਹੋ। ਇਹ ਕੇਜਰੀਵਾਲ ਦੇ ਕਹਿਣੇ ਤੇ ਭਗਵੰਤ ਮਾਨ ਚੱਲੇ, ਭਗਵੰਤ ਮਾਨ ਦੇ ਕਹਿਣੇ ਤੇ ਤੁਸੀਂ ਚੱਲਦੇ ਹੋ। ਜਿਹੜੀ ਹੁਣ ਤੁਹਾਨੂੰ ਗੱਲ ਕਹੀ ਆ ਕਿ ਉਹ ਭਗਵੰਤ ਮਾਨ ਨੇ ਕਿਹਾ ਵੀ ਤੁਸੀਂ ਫਲਾਣੇ ਨੂੰ ਨਹੀਂ ਬੋਲਣ ਦੇਣਾ, ਤੁਸੀਂ ਇਹਨੂੰ ਨਹੀਂ ਬੋਲਣ ਦੇਣਾ।
ਅੱਗੋਂ ਮੈਂ ਖਹਿਰਾ ਸਾਹਿਬ ਦੀ ਪ੍ਰੈਸ ਕਾਨਫਰੰਸ ਸੁਣ ਰਿਹਾ ਸੀ, ਤਾਂ ਅੱਗੋਂ ਖਹਿਰਾ ਸਾਹਿਬ ਇਹ ਕਹਿੰਦੇ ਆ ਕਿ ਜਦੋਂ ਮੈਂ ਕਿਹਾ ਤੇ ਮੈਨੂੰ ਇਹਨਾਂ ਨੇ ਬੋਲਣ ਨਹੀਂ ਦਿੱਤਾ, ਕਹਿੰਦੇ ਇਹ ਚੇਅਰ ਦੀ ਮਰਜ਼ੀ ਆ। ਮਰਜ਼ੀ ਕਾਹਦੀ ਆ? ਮਰਜ਼ੀ ਤਾਂ ਤੁਹਾਡੀ ਹੋ ਗਈ। ਅੱਜ ਜਿਹੜੀ ਤੁਸੀਂ ਕੁਰਸੀ ਤੇ ਬੈਠੇ ਆ, ਇਹ ਕਿਸੇ ਕਰਮਾਂ ਵਾਲੇ ਦੇ ਨਸੀਬ ਵਿੱਚ ਆਉਂਦੀ ਆ, ਪਰ ਤੁਸੀਂ ਇਸ ਕੁਰਸੀ ਤੇ ਬਹਿ ਕੇ ਤੁਸੀਂ ਸਾਡੇ ਪੰਜਾਬ ਦੇ ਆ ਜਿੰਨੇ ਵੀ ਤੁਸੀਂ ਐਮਐਲਏ ਬਿਠਾਏ ਆ, ਕੋਈ ਕਿਸੇ ਤੋਂ ਬਾਹਰ ਦਾ ਨਹੀਂਗਾ, ਕੋਈ ਕਿਸੇ ਓਪਰੀ ਸਟੇਟ ਦਾ ਨਹੀਂਗਾ। ਤੁਸੀਂ ਸਾਡੇ ਹੋ ਕੇ ਹੀ ਸਾਡੇ ਨਾਲ ਅੰਗਰੇਜ਼ਾਂ ਵਾਲੀ ਕਰੀ ਜਾਂਦੇ ਆ, ਸਾਡੇ ਨਾਲ ਰਾਜੇ ਮਹਾਰਾਜਿਆਂ ਵਾਲੀ ਕਰੀ ਜਾਂਦੇ ਆ, ਤੇ ਤੁਸੀਂ ਸਾਡੇ ਕਾਹਦੇ ਹੋ ਗਏ? ਇਹ ਤੁਸੀਂ ਸਾਡੇ ਕਾਹਦੇ ਹੋ ਗਏ? ਲੋਕਾਂ ਦੀ ਗੱਲ ਸੁਣਨ ਵਾਸਤੇ ਤੁਸੀਂ ਭੱਜੀ ਜਾਂਦੇ ਆ। ਇਹਦਾ ਮਤਲਬ ਇਹ ਆ ਕਿ ਜਿਹੜਾ ਭੁਲੱਥ ਹਲਕਾ, ਉੱਥੇ ਤੁਸੀਂ ਆਪਦਾ ਐਮਐਲਏ ਨਹੀਂ ਠੱਲਣਾ। ਕੇਜਰੀਵਾਲ ਸਾਹਿਬ ਦੀ ਗੱਲ ਸੱਚ ਹੁੰਦੀ ਨਜ਼ਰ ਆ ਰਹੀ ਆ ਕਿ ਕੇਜਰੀਵਾਲ ਸਾਹਿਬ ਇਹ ਕਹਿੰਦੇ ਸੀ, ਜੇਕਰ ਲੁਧਿਆਣੇ ਦੇ ਵਿੱਚ ਸਾਡਾ ਐਮਐਲਏ ਬਣੂਗਾ ਤੇ ਅਸੀਂ ਕੰਮ ਹੋਣਗੇ ਤੁਹਾਡੇ, ਤੁਹਾਡੀਆਂ ਰਜਿਸਟਰੀਆਂ ਹੋਣਗੀਆਂ, ਨਹੀਂ ਤਾਂ ਤੁਹਾਡਾ ਕੋਈ ਕੰਮ ਨਹੀਂ ਹੋਣਾ। ਜੇਕਰ ਕਾਂਗਰਸ ਦਾ ਐਮਐਲਏ ਬਣਾਓਗੇ ਜਾਂ ਤੁਸੀਂ ਅਕਾਲੀ ਦਲ ਦਾ ਬਣਾਓਗੇ ਜਾਂ ਬੀਜੇਪੀ ਦਾ ਬਣਾਓਗੇ, ਤੁਹਾਡੀਆਂ ਰਜਿਸਟਰੀਆਂ ਨਹੀਂ ਹੋਣੀਆਂ। ਤੁਹਾਡੇ ਆ ਜਿਹੜੇ ਕਹਿ ਲਓ ਜਿਹੜਾ ਆਪਾਂ ਕਹਿੰਦੇ ਆ, ਤੁਹਾਡੇ ਗਟਰ ਠੀਕ ਨਹੀਂ ਹੋਣੇ, ਤੁਹਾਡੀਆਂ ਨਾਲੀਆਂ ਨਹੀਂ ਬਣਨੀਆਂ। ਤੁਸੀਂ ਲੋਕਾਂ ਨੂੰ ਧਮਕੀਆਂ ਦੇ ਰਹੇ ਸੀ ਲੁਧਿਆਣੇ ਦੇ ਵਿੱਚ, ਤੇ ਇਹ ਗੱਲ ਸੱਚ ਆ। ਜੇ ਹੁਣ 2022 ਦੇ ਵਿੱਚ ਭੁਲੱਥ ਦੇ ਲੋਕਾਂ ਨੇ, ਜਿੱਥੋਂ ਸੁਖਪਾਲ ਸਿੰਘ ਖਹਿਰਾ ਐਮਐਲਏ ਆ, ਉਹਨਾਂ ਨੇ ਤੁਹਾਡਾ ਐਮਐਲਏ ਨਹੀਂ ਬਣਾਇਆ ਤੇ ਤੁਸੀਂ ਹੁਣ ਉਹਨਾਂ ਲੋਕਾਂ ਦੀ ਗੱਲ ਨਹੀਂ ਸੁਣਨੀ। ਉੱਥੇ ਖਹਿਰਾ ਚੁੱਪ ਨਹੀਂ ਹੋ ਰਿਹਾ, ਇਹ ਉਹਨਾਂ ਲੱਖਾਂ ਲੋਕਾਂ ਦਾ ਮੂੰਹ ਬੰਦ ਕੀਤਾ ਜਾ ਰਿਹਾ ਜਿਹੜੇ ਲੱਖਾਂ ਲੋਕਾਂ ਨੇ ਵੋਟਾਂ ਪਾ ਕੇ ਖਹਿਰੇ ਨੂੰ ਜਿਤਾਇਆ, ਤੇ ਅੱਜ ਤੁਸੀਂ ਸੁਖਪਾਲ ਸਿੰਘ ਖਹਿਰਾ ਦੀ ਗੱਲ ਨਹੀਂ ਸੁਣਦੇ। ਮੈਂ ਇੱਕ ਗੱਲ ਹੋਰ ਕਹਿ ਦਿੰਨਾ ਕਿ ਸੱਚੀ ਸੱਚ ਸੁਣਾਉਂਦਾ ਮੈਂ ਤੁਹਾਡੇ ਅੱਗੇ, ਮਾਫ ਮੈਨੂੰ ਇਹ ਕਰ ਦਿਓ ਜੇ ਗੱਲ ਕੌੜੀ ਲੱਗੇ। ਜਿਹੜੀਆਂ ਇਹ ਗੱਲਾਂ ਇਹ ਵਿਧਾਨ ਸਭਾ ਦੇ ਵਿੱਚ ਕਹਿਣੀਆਂ, ਇਹ ਸੱਚ ਆਉਣਾ ਤੁਹਾਡੇ ਸਾਹਮਣੇ। ਤੁਸੀਂ ਉਸ ਸੱਚ ਦੇ ਕੋਲੋਂ ਭੱਜ ਰਹੇ ਆ। ਜਿਹੜੇ ਬੰਦਿਆਂ ਨੇ, ਜਿਨ੍ਹਾਂ ਨੂੰ ਅਸੀਂ ਜਾਣਦੇ ਤੱਕ ਨਹੀਂ, ਜਿਨ੍ਹਾਂ ਨੂੰ ਪਤਾ ਹੀ ਨਹੀਂਗਾ ਕਿ ਅਸੀਂ ਮੁੱਦੇ ਕੀ ਚੱਕਣੇ ਆ, ਉਹਨਾਂ ਦੀਆਂ ਬਹਿ ਕੇ ਉਹ ਮਜ਼ਾਕ ਕਰੀ ਜਾਂਦੇ ਆ, ਤੁਸੀਂ ਮਸ਼ਕਰੀਆਂ ਕਰੀ ਜਾਂਦੇ ਆ। ਤੁਹਾਡੇ ਕੋਲ ਹਾਸਾ ਖੇਡਾ ਕਰਨ ਵਾਸਤੇ ਟਾਈਮ ਹੈਗਾ, ਪਰ ਲੋਕਾਂ ਦੀ ਗੱਲ ਸੁਣਨ ਵਾਸਤੇ ਤੁਹਾਡੇ ਕੋਲ ਟਾਈਮ ਨਹੀਂ ਹੈਗਾ। ਕੀ ਗੱਲ? ਮੈਨੂੰ ਡਰ ਲੱਗਿਆ ਪਿਆ ਕਿਤੇ ਸਪੀਕਰ ਸਾਹਿਬ ਕਿਤੇ ਅਗਲੇ ਸੈਸ਼ਨ ਦੇ ਵਿੱਚ ਆਪਦੇ ਕੰਨਾਂ ਦੇ ਵਿੱਚ ਲੋਗੜ ਪਾ ਕੇ ਨਾ ਬਹਿ ਜਾਣ, ਤਾਂ ਕਿ ਤੁਹਾਨੂੰ ਕਿਸੇ ਵਿਰੋਧੀ ਬੰਦੇ ਦੀ ਗੱਲ ਨਾ ਸੁਣ ਜੇ। ਤੁਸੀਂ ਪੰਜਾਬ ਦੇ ਵਿੱਚ ਤਾਂ ਆਪਦੇ ਕੰਨਾਂ ਦੇ ਵਿੱਚ ਰੂੰ ਪਾਈ ਫਿਰਦੇ ਆ, ਅੱਖਾਂ ਤੇ ਐਨਕਾਂ ਲੱਗੀਆਂ ਫਿਰਦੀਆਂ ਤੁਹਾਡੀ ਸਰਕਾਰ ਦੇ। ਕਿਤੇ ਹੁਣ ਵਿਧਾਨ ਸਭਾ ਦੇ ਵਿੱਚ ਵੀ ਕੰਨਾਂ 'ਚ ਰੂਈ ਪਾ ਕੇ ਨਾ ਬਹਿ ਜਾਓ ਜੇ, ਕਿਤੇ ਅੱਖਾਂ ਦੇ ਵਿੱਚ ਐਨਕਾਂ ਲਾ ਕੇ ਨਾ ਬਹਿ ਜਾਓ ਜੇ ਅੱਖਾਂ ਤੇ, ਤਾਂ ਕਿ ਤੁਹਾਨੂੰ ਲੋਕਾਂ ਦੇ ਦਰਦ ਸੁਣਨ ਨਾ, ਤੁਹਾਨੂੰ ਦਰਦ ਦਿਖਣ ਨਾ। ਇਹ ਤੁਸੀਂ ਐਨਕਾਂ ਲਾ ਕੇ ਨਾ ਜਾਓ, ਬੈਠ ਜਾਓ ਜੇ, ਕੰਨਾਂ 'ਚ ਲੋਗੜ ਨਾ ਪਾ ਲਿਆ ਜੇ। ਉੱਥੇ ਗੱਲਾਂ ਸੁਣੋ, ਜਿਹੜੇ ਸਵਾਲ ਆ ਲੋਕਾਂ ਦੇ ਉਹ ਸੁਣੋ। ਇਹ ਸਵਾਲ ਲੋਕਾਂ ਦੇ ਆ, ਨਾ ਕਿ ਕਿਸੇ ਸੁਖਪਾਲ ਸਿੰਘ ਖਹਿਰੇ ਦੇ, ਨਾ ਕਿ ਪ੍ਰਤਾਪ ਬਾਜਵਾ ਦੇ, ਨਾ ਕਿ ਤੁਹਾਡਾ ਜਿਹੜਾ ਕਹਿ ਲਓ ਤੁਹਾਡਾ ਹੀ ਮੰਤਰੀ ਆ ਲਾਲਜੀਤ ਭੁੱਲਰ, ਨਾ ਕਿ ਉਹਨਾਂ ਦੇ। ਹੁਣ ਤੁਸੀਂ ਜਿਹੜੇ ਲੋਕਾਂ ਦੇ ਮਸਲੇ ਆ ਉਹ ਹੱਲ ਤੁਸੀਂ ਕਰਾਉਣੇ ਆ, ਪਰ ਮੈਂ ਮਾਫੀ ਚਾਹੁੰਦਾ ਫਿਰ ਤੋਂ ਇਹ ਗੱਲ ਕਹਿਣ ਲੱਗਿਆ, ਜਿਹੜੀ ਆਹ ਕੁਰਸੀ ਆ ਇਹ ਸਪੀਕਰ ਦੀ ਕੁਰਸੀ ਆ, ਇਹ ਗੁਲਾਮੀ ਦੀ ਕੁਰਸੀ ਨਹੀਂ ਗੀ ਜਿਹਦੇ ਤੇ ਬਹਿ ਕੇ ਤੁਸੀਂ ਕੇਜਰੀਵਾਲ ਤੇ ਭਗਵੰਤ ਮਾਨ ਦੀ ਗੁਲਾਮੀ ਕਰੀ ਜਾਵੋ। ਕਿਰਪਾ ਕਰਕੇ ਆਪਦਾ ਮੂਲ ਪਛਾਣੋ, ਆਪਦੀ ਕੁਰਸੀ ਦਾ ਮੂਲ ਪਛਾਣੋ ਕਿ ਇਸ ਕੁਰਸੀ ਦਾ ਮੂਲ ਕੀ ਆ, ਤੇ ਲੋਕਾਂ ਦੀ ਗੱਲ ਸੁਣੋ, ਲੋਕ ਕਹਿਣਾ ਕੀ ਚਾਹੁੰਦੇ ਆ। ਤੁਸੀਂ ਪੰਜਾਬ ਦੇ ਵਿੱਚ ਐਨਕਾਂ ਲਾ ਚੁੱਕੇ ਆ, ਤੁਹਾਨੂੰ ਦਿਖਣਾ ਬੰਦ ਹੋ ਚੁੱਕਿਆ। ਸਣੇ ਸਪੀਕਰ ਸਾਹਿਬ, ਤੁਸੀਂ ਇਸ ਗੱਲ ਦਾ ਸਬੂਤ ਦੇ ਰਹੇ ਆ ਕਿ ਜਿਹੜੇ ਭੁਲੱਥ ਦੇ ਲੋਕਾਂ ਦੀਆਂ, ਲੱਖਾਂ ਲੋਕਾਂ ਦਾ ਤੁਸੀਂ ਮੂੰਹ ਬੰਦ ਕਰਤਾ ਵਿਧਾਨ ਸਭਾ ਦੇ ਵਿੱਚ। ਇਹ ਗੱਲ ਦਾ ਸਬੂਤ ਦੇ ਰਹੇ ਆ ਕਿ ਤੁਹਾਡੇ ਕੰਨਾਂ ਦੇ ਵਿੱਚ ਲੋਗੜ ਪਾਇਆ ਹੋਇਆ, ਜਿਹੜਾ ਕਿ ਤੁਸੀਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ। ਉਹ ਲੋਕਾਂ ਨੇ ਤੁਹਾਨੂੰ ਇਸ ਕੁਰਸੀ ਤੇ ਪੰਜਾਬ ਦੇ ਮਸਲੇ ਹੱਲ ਕਰਨ ਵਾਸਤੇ ਬਹਾਇਆ ਸੀ, ਨਾ ਕਿ ਬੋਲਾ ਹੋਣ ਵਾਸਤੇ, ਨਾ ਕਿ ਅੰਨ੍ਹਾ ਹੋਣ ਵਾਸਤੇ। ਮਾਫੀ ਚਾਹੁੰਦਾ ਇਹ ਸ਼ਬਦ ਕਹਿਣ ਲੱਗਿਆ। ਜੇਕਰ ਬੋਲੇ ਤੇ ਅੰਨ੍ਹੇ ਚੋਨੇ ਸੀ ਤਾਂ ਫਿਰ ਪਹਿਲਾਂ ਵਾਲੇ ਵੀ ਐਮਐਲਏ ਸਪੀਕਰਾਂ ਨੂੰ ਤੁਸੀਂ ਅੰਨ੍ਹੇ ਬੋਲੇ ਕਹਿੰਦੇ ਰਹੇ ਆ, ਤੁਸੀਂ ਮੱਝਾਂ ਵਰਗੇ ਪਿੰਡੇ ਕਹਿੰਦੇ ਰਹੇ ਆ, ਪਰ ਉਹਨਾਂ ਕਰਤੂਤਾਂ ਤੇ ਤੁਸੀਂ ਆ, ਜਿਹੜੀਆਂ ਕਰਤੂਤਾਂ ਉਹਨਾਂ ਨੂੰ ਕਹਿੰਦੇ ਸੀ ਉਹੀ ਤੁਹਾਡੇ ਤੇ ਆ ਗਈਆਂ। ਕੁਰਸੀ ਤੇ ਸੈਨੀਟਾਈਜ਼ਰ ਮਰਵਾ ਲਓ, ਕਿਸੇ ਬਾਬੇ ਨੂੰ ਸੱਦ ਕੇ ਛੂਹ ਛੱਪ ਕਰਾ ਲਓ, ਕਿਸੇ ਇਹਨਾਂ ਕੁਰਸੀਆਂ ਤੇ ਕਿਸੇ ਹਿਟਲਰ ਦੀ ਆਤਮਾ ਨਾ ਭਟਕਦੀ ਹੋਵੇ, ਕਿਸੇ ਵਜ਼ੀਰ ਖਾਨ ਦੀ ਆਤਮਾ ਨਾ ਭਟਕਦੀ ਹੋਵੇ, ਕਿਤੇ ਉਹਨਾਂ ਬੰਦਿਆਂ ਦੀਆਂ ਆਤਮਾ ਨਾ ਭਟਕਦੀਆਂ ਹੋਣ ਜਿਹੜੇ ਲੋਕਾਂ ਤੇ ਅੱਤਿਆਚਾਰ ਕਰਦੇ ਸੀ। ਕਿਤੇ ਮੁੱਖ ਮੰਤਰੀ ਦੀ ਕੁਰਸੀ ਤੇ ਛੂਹ ਛੱਪ ਕਰਾ ਲਓ ਕਿ ਜਦੋਂ ਇਹ ਸ਼ਹੀਦ ਭਗਤ ਸਿੰਘ ਦਾ ਨਾਮ ਲੈਂਦੇ ਸੀ ਤੇ ਅੱਜ ਇਹਨਾਂ ਦੀ ਜਿਹੜੀ ਕੁਰਸੀ ਦੇ ਆਸੇ-ਪਾਸੇ ਕਿਤੇ ਜਨਰਲ ਅਡਾਇਰ ਤਾਂ ਨਹੀਂ ਫਿਰਦਾ। ਲੱਭ ਲਓ ਤੁਸੀਂ, ਹਰ ਹਲਕੇ 'ਚ ਤੁਹਾਡੇ ਐਮਐਲਏ ਆ, ਆਪਦੇ ਐਮਐਲਏ ਦੀ ਡਿਊਟੀ ਲਾ ਦਿਓ। ਕੋਈ ਤਗੜਾ ਬਾਬਾ ਲੱਭ ਲਓ, ਕੋਈ ਤਗੜਾ ਮੁਸਲਿਮ ਭਰਾ ਲੱਭ ਲਓ, ਜਿਹੜਾ ਤੁਹਾਡੇ ਤੇ ਛੂਹ ਛੱਪ ਕਰ ਦੇ, ਝਾੜਾ ਪੂੰਝੀ ਕਰ ਦੇਵੇ ਤੁਹਾਡੀ, ਤੇ ਜਿਹੜਾ ਕਹਿ ਲਓ ਤੁਸੀਂ ਆਜ਼ਾਦ ਹੋ ਜਾਵੋ। ਚਾਹੇ ਕੇਜਰੀਵਾਲ ਦੀ ਜੇਕਰ ਗੁਲਾਮੀ ਕਰ ਰਹੇ ਆ ਤਾਂ ਉਹਦੇ ਤੋਂ ਕਿਸੇ ਤੋਂ ਆਜ਼ਾਦ ਨਹੀਂ ਕਰਾਇਆ ਜਾਣਾ, ਕਿਉਂਕਿ ਜਿਹੜਾ ਕੇਜਰੀਵਾਲ ਦੀ ਗੱਲ ਮੰਨੂਗਾ ਉਹਨੂੰ ਕੁਰਸੀ ਮਿਲਦੀ ਆ, ਜਿਹੜਾ ਕੇਜਰੀਵਾਲ ਦੀ ਗੱਲ ਨਹੀਂ ਕਰਦਾ ਉਹਨੂੰ ਧੱਕੇ ਮਿਲਦੇ ਆ। ਤੇ ਤੁਸੀਂ ਉਹਨਾਂ ਦੀ ਗੱਲ ਕਰੀ ਜਾਂਦੇ ਆ। ਤੇ ਜੇਕਰ ਤੁਸੀਂ ਲੋਕਾਂ ਦੀ ਗੱਲ ਸੁਣਦੇ ਨਹੀਂ ਤੇ ਪੰਜਾਬ ਦੇ ਵਿੱਚੋਂ ਤੁਹਾਨੂੰ ਉਹ ਧੱਕਾ ਵੱਜਣਾ ਤੁਸੀਂ ਯਾਦ ਕਰੋਗੇ। ਪਰ ਤੁਸੀਂ ਬੇਫਿਕਰੇ ਹੋਏ ਬੈਠੇ ਆ। ਤੁਹਾਨੂੰ ਪਤਾ ਸਪੀਕਰ ਸਾਹਿਬ, ਜਦੋਂ ਤੁਸੀਂ ਗਾਂਹ ਨੂੰ ਸਪੀਕਰ ਨਾ ਰਹੇ, ਤੁਸੀਂ ਗਾਂਹ ਨੂੰ ਮੰਤਰੀ ਨਾ ਰਹੇ ਤਾਂ ਤੁਹਾਡੀਆਂ ਪੈਨਸ਼ਨਾਂ ਵੀ ਚੱਲਦੀਆਂ ਰਹਿਣਗੀਆਂ, ਤੁਹਾਡੇ ਨਾਲ ਸਿਕਿਉਰਟੀਆਂ, ਤੁਹਾਡੀਆਂ ਗੱਡੀਆਂ ਵੀ ਚੱਲਦੀਆਂ ਰਹਿਣਗੀਆਂ। ਇਸ ਕਰਕੇ ਤੁਸੀਂ ਲੋਕਾਂ ਨੂੰ 1 ਰੁਪਈਏ ਵਾਲੀ ਚਿੰਗਮ ਸਮਝਿਆ ਹੋਇਆ ਤੇ ਉਹਨਾਂ ਨੂੰ ਚੱਬ ਕੇ ਸਿੱਟ ਦਿੱਤਾ, ਪਰ ਪ੍ਰਮਾਤਮਾ ਦੀ ਦਰਗਾਹ ਦੇ ਵਿੱਚ ਹਰ ਇੱਕ ਨੂੰ ਨਿਆਂ ਮਿਲਦਾ। ਇਹਨਾਂ ਲੋਕਾਂ ਦੇ, ਲੱਖਾਂ ਲੋਕਾਂ ਦੇ, ਜੇਕਰ ਤੁਹਾਡਾ ਵਿਰੋਧੀ ਐਮਐਲਏ ਬਣਾਤਾ, ਜਿਹੜਾ ਤੁਹਾਨੂੰ ਸਵਾਲ ਨਹੀਂ, ਤੁਹਾਨੂੰ ਸਵਾਲਾਂ ਦੇ ਵਿੱਚ ਘੜੀਸ ਕੇ ਸਿੱਟਦਾ, ਤੇ ਇਹਦਾ ਮਤਲਬ ਇਹ ਨਹੀਂ ਤੁਸੀਂ ਉਹਨਾਂ ਲੱਖਾਂ ਲੋਕਾਂ ਦਾ ਮੂੰਹ ਬੰਦ ਕਰਕੇ ਉਹਨਾਂ ਦੇ ਸਵਾਲ ਬੰਦ ਕਰਾ ਦੋਗੇ, ਉਹਨਾਂ ਦੇ ਮਸਲੇ ਬੰਦ ਕਰਾ ਦੋਗੇ। ਇਹ ਨਿਆਂ ਦੇਣਾ ਪੈਣਾ। 2027 ਦੇ ਵਿੱਚ ਪੰਜਾਬ ਦੇ ਲੋਕ ਨਿਆਂ ਮੰਗਣਗੇ, ਉਦੋਂ ਬਾਅਦ ਪ੍ਰਮਾਤਮਾ ਜੀ ਆਪ ਜਾਣਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।